ਇਹ ਉਹ ਲੋਕ ਨੇ ਜਿਹੜੇ ਕਹਿ ਕੇ ਕਿ ਬਦਲਾਵ ਲੈ ਕੇ ਆਵਾਂਗੇ ਸੱਤਾ ਚ ਆਏ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਕੇ, ਆਮ ਲੋਕਾਂ ਦੀ ਸਰਕਾਰ ਕਹਿ ਕੇ ਸੱਤਾ ਚ ਆਏ ਸੀਗੇ ਔਰ ਆਉਣ ਤੋਂ ਬਾਅਦ ਖਾਸ ਬਣ ਬੈਠੇ।
ਜਿੱਤ ਦੀਵਾਲੀ ਜੈਸਾ ਤਿਉਹਾਰ ਲੈ ਕੇ ਆਈ ਹੈ ਪੰਜਾਬ ਦੀ ਜਨਤਾ ਵਾਸਤੇ ਵੀ, ਦੇਸ਼ ਦੀ ਜਨਤਾ ਵਾਸਤੇ ਵੀ। ਇਹ ਜਿੱਤ ਇੱਕ ਝੂਠ ਤੇ ਬੁਰਾਈ ਦੇ ਉੱਤੇ ਜਿੱਤ ਹੋਈ ਹੈ, ਜਿਹੜਾ ਕਿ ਕੇਜਰੀਵਾਲ ਨੇ ਇੱਕ ਝੂਠ ਦਾ ਪ੍ਰਚਾਰ ਕੀਤਾ ਹੋਇਆ ਸੀਗਾ। ਵੈਰੀ ਫਸਟ ਡੇ ਤੋਂ ਹਰ ਗੱਲ ਤੇ ਝੂਠ, ਹਰ ਗੱਲ ਤੇ ਝੂਠ।
ਕੇਜਰੀਵਾਲ ਆਪ ਹਾਰ ਚੁੱਕਾ ਹੈ, ਉਹਦੇ ਵੱਡੇ ਵੱਡੇ ਲੀਡਰ ਅੱਜ ਆਪ ਹਾਰ ਚੁੱਕੇ ਨੇ। ਔਰ ਪੰਜਾਬ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਦਿੱਲੀ 'ਚ ਬੜੀ ਬੁਰੀ ਤਰ੍ਹਾਂ ਹਾਰ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਹੋਰ ਇਹਨਾਂ ਨੇ ਬੁਰਾ ਹਾਲ ਕੀਤਾ ਹੋਇਆ ਹੈ।
ਪੰਜਾਬ ਦੀ ਵੀ ਜਨਤਾ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਉਹਨਾਂ ਨੇ ਹਰ ਪਾਸੇ, ਹਰ ਮੋੜ ਤੇ, ਹਰ ਇਲੈਕਸ਼ਨ 'ਚ ਬਹੁਤ ਵਧੀਆ ਰੁਝਾਨ ਆ ਰਿਹਾ, ਵੋਟ ਬੈਂਕ ਵੱਧ ਰਿਹਾ, ਪ੍ਰਤੀਸ਼ਤ ਵੱਧ ਰਿਹਾ ਵੋਟ ਦਾ ਔਰ ਬਹੁਤ ਵਧੀਆ ਰਹੇਗਾ। ਦੋ ਹਜ਼ਾਰ ਸਤਾਈ 'ਚ ਸਾਡੀ ਸਰਕਾਰ ਬਣੇਗੀ, ਨਿਸ਼ਚਿਤ ਬਣੇਗੀ ਇੱਧਰ ਵੀ।
ਦਿੱਲੀ ਦੀ ਜਨਤਾ ਨੇ ਫਤਵਾ ਦਿੱਤਾ, ਪੰਜਾਬ ਦੀ ਜਨਤਾ ਨੇ ਫਤਵਾ ਦੇਣਾ। ਉਹ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਬਹੁਤ ਵਧੀਆ ਢੰਗ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਜਿੱਤ ਕੇ ਸੱਤਾ ਚ ਆਊਗੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਦਿੱਲੀ ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਨੇ, ਉਹਦੇ ਵਿੱਚ ਬੀਜੇਪੀ ਦੀ ਜਿੱਤ ਹੋਈ ਹੈ ਤੇ Ludhiana ਬੀਜੇਪੀ ਦਫ਼ਤਰ ਦੇ ਵਿੱਚ ਢੋਲ ਜਿਹੜੇ ਵਜਾਏ ਜਾ ਰਹੇ ਨੇ, ਉਸ ਤੋਂ ਬਾਅਦ ਜਾਂ ਲੱਡੂ ਵੰਡੇ ਜਾ ਰਹੇ ਨੇ ਤੇ ਖੁਸ਼ੀ ਦਾ ਜਿਹੜਾ ਹੈਗਾ ਮੁਜ਼ਾਹਰਾ ਕੀਤਾ ਜਾ ਰਿਹਾ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਲਾਈਵ ਚੱਲ ਰਹੀਆਂ, ਇਹਦੇ ਵਿੱਚ ਜਿਹੜੇ ਬੀਜੇਪੀ ਦੇ ਲੀਡਰ ਜਿਹੜੇ ਹੈਗੇ ਨੇ ਉਹ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ। ਬੀਜੇਪੀ ਦੀ ਖੁਸ਼ੀ ਜਿਹੜੀ ਹੈਗੀ ਹੈ ਜਿੱਤ ਦੀ, ਉਹ ਮਨਾਈ ਜਾ ਰਹੀ ਹੈ। ਸਾਡੇ ਨਾਲ ਨਵੇਂ ਬਣੇ ਜਿਹੜੇ ਕਾਉਂਸਲਰ ਨੇ ਵਾਰਡ ਨੰਬਰ ਅਠਾਰਾਂ ਤੋਂ ਅਨਿਲ ਭਾਰਦਵਾਜ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਬੀਜੇਪੀ ਦੀ ਜਿੱਤ ਹੋਈ ਹੈ ਦਿੱਲੀ ਦੇ ਵਿੱਚ, ਕਿੱਦਾਂ ਦੇਖਦੇ ਹੋ?
ਦੇਖੋ ਕਿੱਦਾਂ ਦੇਖਦੇ ਆ, ਜਿੱਤ ਦੀਵਾਲੀ ਜੈਸਾ ਤਿਉਹਾਰ ਲੈ ਕੇ ਆਈ ਹੈ ਪੰਜਾਬ ਦੀ ਜਨਤਾ ਵਾਸਤੇ ਵੀ, ਦੇਸ਼ ਦੀ ਜਨਤਾ ਵਾਸਤੇ ਵੀ। ਇਹ ਜਿੱਤ ਇੱਕ ਝੂਠ ਤੇ ਬੁਰਾਈ ਦੇ ਉੱਤੇ ਜਿੱਤ ਹੋਈ ਹੈ, ਜਿਹੜਾ ਕਿ ਕੇਜਰੀਵਾਲ ਨੇ ਇੱਕ ਝੂਠ ਦਾ ਪ੍ਰਚਾਰ ਕੀਤਾ ਹੋਇਆ ਸੀਗਾ। ਵੈਰੀ ਫਸਟ ਡੇ ਤੋਂ ਹਰ ਗੱਲ ਤੇ ਝੂਠ, ਹਰ ਗੱਲ ਤੇ ਝੂਠ। ਉਹ ਝੂਠ ਨੂੰ ਦਿੱਲੀ ਦੀ ਜਨਤਾ ਨੇ ਨਕਾਰਿਆ। ਸਤਾਈ ਸਾਲ ਬਾਅਦ ਜਿਹੜੀ ਸਰਕਾਰ ਦਿੱਲੀ ਦੇ ਵਿੱਚ ਅੱਜ ਭਾਜਪਾ ਦੀ ਬਣੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹੀ ਫਿਗਰ ਸਤਾਈ ਸਤਾਈ ਲਾ ਲਓ, ਪੰਜਾਬ 'ਚ ਵੀ ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ।
ਸਰ, ਪੰਜਾਬ ਦੇ ਵਿੱਚ ਇੰਨਾ ਅ, ਰਸੂਖ ਕਿਉਂ ਨਹੀਂ ਹੈਗਾ ਬੀਜੇਪੀ ਦਾ? ਕੀ ਕਿੱਥੇ ਕਮੀਆਂ ਰਹਿ ਗਈਆਂ? ਕਿਉਂਕਿ ਜੇ ਆਪਾਂ ਦਿੱਲੀ ਦੀ ਗੱਲ ਕਰੀਏ, ਦਿੱਲੀ ਫਤਿਹ ਹੋ ਗਈ, ਪੰਜਾਬ ਦੇ ਵਿੱਚ ਤਾਂ ਲੋਕੀ ਬਹੁਤ ਹੋਰ ਤਰ੍ਹਾਂ ਦੇਖਦੇ ਨੇ ਵੀ ਅਸੀਂ ਬੀਜੇਪੀ ਨੂੰ ਵੋਟ ਨਹੀਂ ਪਾਉਣੀ।
ਤੁਸੀਂ ਸ਼ਾਇਦ ਬਿਆਨ ਨਹੀਂ ਸੁਣੇ ਹੋਣੇ ਕੇਜਰੀਵਾਲ ਸਾਹਿਬ ਦੇ ਕਿ ਉਹ ਕਹਿੰਦੇ ਹੁੰਦੇ ਸੀਗੇ ਕਿ ਵੀ ਦਿੱਲੀ में भारतीय जनता पार्टी अगर मोदी साहब चाहते हैं सरकार बनाना तो उन्हें एक जन्म और लेना पड़ेगा, दूसरा जन्म लेना पड़ेगा अगर यहाँ सरकार बनानी है। केजरीवाल के बयान है कि आज जो सरकार बन गई उन जन्म किसने लेना, केजरीवाल साहब अपनी सीट नहीं बचा पाए। ਪੰਜਾਬ ਦੀ ਵੀ ਜਨਤਾ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਉਹਨਾਂ ਨੇ ਹਰ ਪਾਸੇ, ਹਰ ਮੋੜ ਤੇ, ਹਰ ਇਲੈਕਸ਼ਨ 'ਚ ਬਹੁਤ ਵਧੀਆ ਰੁਝਾਨ ਆ ਰਿਹਾ, ਵੋਟ ਬੈਂਕ ਵੱਧ ਰਿਹਾ, ਪ੍ਰਤੀਸ਼ਤ ਵੱਧ ਰਿਹਾ ਵੋਟ ਦਾ ਔਰ ਬਹੁਤ ਵਧੀਆ ਰਹੇਗਾ। ਦੋ ਹਜ਼ਾਰ ਸਤਾਈ 'ਚ ਸਾਡੀ ਸਰਕਾਰ ਬਣੇਗੀ, ਨਿਸ਼ਚਿਤ ਬਣੇਗੀ ਇੱਧਰ ਵੀ।
ਠੀਕ ਹੈ ਜੀ, ਤੋਂ ਸਾਡੇ ਨਾਲ ਰ- ਰਜੇਸ਼ ਧੀਮਾਨ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਬੜੀ ਖੁਸ਼ੀ ਮਨਾਈ ਜਾ ਰਹੀ ਹੈ ਬੀਜੇਪੀ ਦਫ਼ਤਰ ਦੇ ਵਿੱਚ, ਦਿੱਲੀ ਫਤਿਹ ਹੋਈ ਹੈ, ਬੀਜੇਪੀ ਦੀ ਸਰਕਾਰ ਸਰਕਾਰ ਉੱਥੇ ਬਣਨ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਵਧਾਈ ਦਿੰਦਾ ਦਿੱਲੀ ਦੀ ਜਨਤਾ ਨੂੰ, ਜਿਨ੍ਹਾਂ ਨੇ ਇੱਕ ਦੇਸ਼ ਦੀ ਰਾਜਨੀਤੀ ਨੂੰ ਗੁੰਮਰਾਹ ਕਰਨ ਵਾਲੇ ਲੋਕਾਂ ਨੂੰ ਆਪਣੇ ਤੋਂ ਦੂਰ ਕੀਤਾ। ਇਹ ਉਹ ਲੋਕ ਨੇ ਜਿਹੜੇ ਕਹਿ ਕੇ ਕਿ ਬਦਲਾਵ ਲੈ ਕੇ ਆਵਾਂਗੇ ਸੱਤਾ 'ਚ ਆਏ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਕੇ, ਆਮ ਲੋਕਾਂ ਦੀ ਸਰਕਾਰ ਕਹਿ ਕੇ ਸੱਤਾ 'ਚ ਆਏ ਸੀਗੇ ਔਰ ਆਉਣ ਤੋਂ ਬਾਅਦ ਖਾਸ ਬਣ ਬੈਠੇ। ਐਡੇ ਐਡੇ ਸ਼ੀਸ਼ ਮਹਿਲ ਬਣਾ ਲਏ, ਜਿਹੜੇ ਕਹਿੰਦੇ ਸੀ ਕਾਰ ਨਹੀਂ ਲਵਾਂਗੇ, ਘਰ ਨਹੀਂ ਲਵਾਂਗੇ, ਸਾਰੀਆਂ ਸੁਵਿਧਾਵਾਂ ਲੱਤੀਆਂ, ਐਡੇ ਐਡੇ ਸ਼ੀਸ਼ ਮਹਿਲ ਬਣਾਤੇ। ਔਰ ਸਭ ਤੋਂ ਵੱਡਾ ਘੁਟਾਲਾ ਕਿਸੇ ਮੁੱਖ ਮੰਤਰੀ ਦੇ ਕਾਲ 'ਚ ਸ਼ਰਾਬ ਦਾ ਹੋਇਆ ਔਰ ਉਹਨੂੰ ਜੇਲ੍ਹ ਜਾਣਾ ਪਿਆ, ਸੁਪਰੀਮੋ ਨੂੰ ਜਾਣਾ ਪਿਆ, ਉਹਦੇ ਉਪ ਮੁੱਖ ਮੰਤਰੀ ਨੂੰ ਜਾਣਾ ਪਿਆ, ਹੋਰ ਕਈ ਮੰਤਰੀਆਂ ਨੂੰ ਜਾਣਾ ਪਿਆ। ਔਰ ਜੇਲ੍ਹ ਤੋਂ ਆ ਕੇ ਬਾਅਦ ਫੇਰ ਇਹ ਸੱਤਾ ਤੇ ਬਹਿ ਗਏ, ਕੁਰਸੀ ਤੇ ਬਹਿ ਗਏ। ਇਹ ਬੇਸ਼ਰਮਗਿਰੀ ਦੀ ਹੱਦ ਹੁੰਦੀ ਆ। ਔਰ ਜਦੋਂ ਮਾਨਨੀय ਨਿਆਲਿਆਂ ਨੂੰ ਇਹਨਾਂ ਨੂੰ ਵੰਚਿਤ ਕੀਤਾ ਵੀ ਤੁਸੀਂ ਕੁਰਸੀ ਦੇ ਯੋਗ ਨਹੀਂ ਹੋ, ਤੁਸੀਂ ਕੋਈ ਸਾਈਨ ਨਹੀਂ ਕਰ ਸਕਦੇ, ਉਹ ਤੋਂ ਬਾਅਦ ਇਹਨਾਂ ਨੂੰ ਮਜਬੂਰੀ 'ਚੋਂ ਕੁਰਸੀ ਛੱਡਣੀ ਪਈ। ਇਹ ਤੋਂ ਵੱਡਾ ਕੀ ਦੁਰਭਾਗ ਹੋ ਸਕਦਾ ਦਿੱਲੀ ਦੀ ਜਨਤਾ ਦਾ?
ਧੀਮਾਨ ਸਾਹਿਬ, ਪੰਜਾਬ ਦੇ ਵਿੱਚ ਕੀ ਕਮੀ ਰਹਿ ਗਈ ਜਿਹੜੀਆਂ ਆਪਾਂ ਨੂੰ ਕੋਈ ਸੀਟ ਇੰਨੀਆਂ ਨਹੀਂ ਮਿਲ ਸਕੀਆਂ?
ਦੇਖੋ, ਪੰਜਾਬ ਦੇ ਵਿੱਚ ਹੁਣ ਚੁਣਾਵ ਅੱਗੇ ਨੂੰ ਆਉਣ ਜਾ ਰਹੇ ਨੇ, ਆ ਕਾਰਪੋਰੇਸ਼ਨ ਦੇ ਚੁਣਾਵ ਹੋ ਕੇ ਗਏ ਨੇ। ਤੁਸੀਂ ਦੇਖਿਆ ਨਾ ਕਿਸ ਢੰਗ ਦੇ ਨਾਲ ਇਹਨਾਂ ਨੇ ਆਪਣੇ ਤੰਤਰ ਦਾ ਦੁਰਉਪਯੋਗ ਕੀਤਾ। ਕਿਸੇ ਵੀ ਪੰਜਾਬ ਦੇ ਇੱਕ ਸ਼ਹਿਰ 'ਚ ਇਹਨਾਂ ਨੂੰ ਮੈਂਡੇਟ ਨਹੀਂ ਮਿਲਿਆ। ਹਰ ਜਗ੍ਹਾ ਤੇ ਇਹਨਾਂ ਨੇ ਖਰੀਦ ਕੇ, ਧਮਕਾ ਕੇ, ਡਰਾ ਕੇ ਕੌਂਸਲਰਾਂ ਨੂੰ ਆਪਣੇ ਨਾਲ ਰਲਾ ਕੇ ਆਪਣੇ ਮੇਅਰ ਬਣਾਏ ਨੇ। ਔਰ ਉੱਥੇ ਦਿੱਲੀ ਬੈਠੇ ਕਹਿੰਦੇ ਸੀ ਸਾਨੂੰ ਖਰੀਦਿਆ ਜਾ ਰਿਹਾ, ਕਿਉਂਕਿ ਕਹਿੰਦੇ ਚੋਰਾਂ ਨੂੰ ਸਭ ਚੋਰ ਨਜ਼ਰ ਆਉਂਦੇ ਨੇ। ਇਹਨਾਂ ਦੀ ਕਰਨੀ ਕਥਨੀ ਦਾ ਬਹੁਤ ਵੱਡਾ ਅੰਤਰ ਆ। ਔਰ ਪੰਜਾਬ ਦੀ ਜਨਤਾ ਨੇ ਬੀਜੇਪੀ ਨੂੰ ਹਰ ਸ਼ਹਿਰ ਦੇ ਵਿੱਚ ਲਗਭਗ ਬਹੁਤ ਵਧੀਆ ਸੀਟਾਂ ਦੇ ਕੇ ਇੱਕ ਅੱਛੀ ਵਧੀਆ ਮਾਰਜਨ ਨਾਲ ਜਿਤਾਇਆ। ਅਗਰ ਇਹ ਸਹੀ ਢੰਗ ਦੇ ਨਾਲ ਚੁਣਾਵ ਕਰਾਉਂਦੇ ਤਾਂ ਇਹ ਜਿਹੜੀ ਸਥਿਤੀਆਂ ਨੇ ਹੋਰ ਇਹ ਤੋਂ ਉਲਟ ਹੋ ਸਕਦੀਆਂ ਸੀਗੀਆਂ। ਆਉਣ ਵਾਲਾ ਸਮਾਂ ਇਹ ਦੌਰ 'ਚ ਸ਼ੁਰੂ ਹੋ ਗਿਆ ਔਰ ਇਹ ਦੌਰ ਪੰਜਾਬ ਦੀ ਜਨਤਾ ਤੋਂ ਤੋਂ ਵੱਧ ਅੱਕੀ ਬੈਠੀ ਆ। ਪੰਜਾਬ ਦੀ ਜਨਤਾ ਤਾਂ ਤਿੰਨ ਸਾਲ ਤੋਂ ਇਹ ਸੰਤਾਪ ਭੁਗਤ ਰਹੀ ਆ। ਤੁਸੀਂ ਦੇਖੋ ਨਾ, ਇਹ ਕਰਦੇ ਕੀ ਸੀਗੇ? ਇੱਥੋਂ ਦਿੱਲੀ ਚਲੇ ਜਾਂਦੇ ਆ, ਕਹਿੰਦੇ ਆ ਪੰਜਾਬ ਮਾਡਲ। ਜਦੋਂ ਪੰਜਾਬ ਤੋਂ ਦਿੱਲੀ ਤੋਂ ਪੰਜਾਬ ਆਉਂਦੇ ਨੇ, ਕਹਿੰਦੇ ਦਿੱਲੀ ਮਾਡਲ। ਹੁਣ ਮਾਡਲ ਕਿਹੜਾ ਇਹਨਾਂ ਨੂੰ ਆਪ ਨਹੀਂ ਪਤਾ। ਸੋ ਇਸ ਕਰਕੇ ਇਸ ਢੰਗ ਦੇ ਨਾਲ ਜਨਤਾ ਨੂੰ ਗੁੰਮਰਾਹ ਕੀਤਾ ਹੋਇਆ ਸੀ, ਉਹ ਪਟਾਰਾ ਖੁੱਲ ਗਿਆ। ਸੋ ਅੱਗੇ ਨੂੰ ਇਹ ਪਟਾਰਾ ਪੰਜਾਬ ਦੀ ਜਨਤਾ ਤਾਂ ਪਹਿਲਾਂ ਹੀ ਤਿਆਰ ਬੈਠੀ ਆ।
ਸਰ, ਕੀ ਲੱਗਦਾ ਵੀ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੀਜੇਪੀ ਕਿੰਨੀਆਂ ਕੁ ਸੀਟਾਂ ਲਿਜਾ ਸਕਦੀ ਹੈ?
ਲੋਕ ਬਦਲਾਵ ਚਾਹੁੰਦੇ ਨੇ ਔਰ ਪੰਜਾਬ ਜਿੱਦਾਂ ਦਿੱਲੀ ਦੀ ਜਨਤਾ ਨੇ ਫਤਵਾ ਦਿੱਤਾ, ਪੰਜਾਬ ਦੀ ਜਨਤਾ ਨੇ ਫਤਵਾ ਦੇਣਾ। ਉਹ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਬਹੁਤ ਵਧੀਆ ਢੰਗ ਦੇ ਨਾਲ ਲੋਕਾਂ ਦੇ ਸਹਿਯੋਗ ਦੇ ਨਾਲ ਜਿੱਤ ਕੇ ਸੱਤਾ 'ਚ ਆਊਗੀ। ਔਰ ਪੰਜਾਬ ਜਿਹੜਾ ਲਗਾਤਾਰ ਸਾਡਾ ਸੂਬਾ ਪਿਛੜ ਰਿਹਾ ਹਰ ਖੇਤਰ 'ਚ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਵਪਾਰ ਹੋਵੇ, ਚਾਹੇ ਉਦਯੋਗ ਹੋਵੇ, ਹਰ ਖੇਤਰ 'ਚ ਸਾਡਾ ਅਗਰ ਵਿਛੜ ਰਿਹਾ ਤਾਂ ਉਹਨੂੰ ਅਸੀਂ ਕਰਨ ਦੇ ਲਈ ਅੱਜ ਬੜੀ ਜ਼ਰੂਰਤ ਆ ਕਿ ਇੱਥੇ ਭਾਰਤੀ ਜਨਤਾ ਪਾਰਟੀ ਦੀ ਉਹਨਾਂ ਦੀ ਨਾਲ ਅਲਾਇੰਸ ਸਰਕਾਰ ਬਣੇ ਤਾਂ ਉਹ ਪੰਜਾਬ ਤਰੱਕੀ ਦੇ ਰਸਤੇ ਤੇ ਫੇਰ ਤੋਂ ਜਾਵੇ, ਦੇਸ਼ ਦੇ ਪਹਿਲੇ ਸੂਬਿਆਂ 'ਚ ਗਿਣਿਆ ਜਾਵੇ ਦੁਬਾਰਾ ਤੋਂ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਸੁਣਿਆ ਅ, ਰਜੇਸ਼ ਧੀਮਾਨ ਜੀ ਨੇ ਜੋ ਗੱਲਾਂ ਕਹੀਆਂ ਨੇ ਤੇ ਸਾਡੇ ਨਾਲ ਮੌਜੂਦ ਵੀ ਨੇ ਅ, ਗੁਰਦੇਵ ਦੇਬੀ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੇਖਦੇ ਹੋ ਜਿੱਤ ਹੋਈ ਹੈ ਆਪਣਾ ਬੀਜੇਪੀ ਦੀ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਕਿੱਥੇ ਕੁ ਕਮੀ ਰਹਿ ਗਈ ਸੀ ਆਪਣੇ ਕੋਲੋਂ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਦਿੱਲੀ ਦੇ ਜਨਤਾ ਨੂੰ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ, ਜਿਨ੍ਹਾਂ ਨੇ ਦਿਨ ਰਾਤ ਕਰਕੇ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਤੁਸੀਂ ਪੰਜਾਬ ਦੀ ਗੱਲ ਕੀਤੀ, ਦੇਖੋ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਝੂਠੀਆਂ ਕਸਮਾਂ ਖਾ ਕੇ ਲੋਕਾਂ ਨੂੰ ਬੜੇ ਵੱਡੇ ਵੱਡੇ ਵਾਅਦੇ ਕੀਤੇ ਹੋਏ ਸੀ, ਲੋਕੀ ਗੁੰਮਰਾਹ ਹੋ ਗਏ। ਦਿੱਲੀ ਦੇ ਲੋਕ ਵੀ ਗੁੰਮਰਾਹ ਹੋ ਗਏ ਸੀ ਔਰ ਦਿੱਲੀ ਵਾਲੇ ਜਿਹੜੇ ਸੀ ਪਛਤਾ ਰਹੇ ਸੀ। ਔਰ ਜਿਹੜਾ ਦਿੱਲੀ ਦਾ ਜਿਹੜੇ ਲੋਕੀ ਪਛਤਾ ਰਹੇ ਸੀ, ਅੱਜ ਉਹ ਤੁਹਾਡੇ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਚੁੱਕਾ ਹੈ। ਕੇਜਰੀਵਾਲ ਆਪ ਹਾਰ ਚੁੱਕਾ ਹੈ, ਉਹਦੇ ਵੱਡੇ ਵੱਡੇ ਲੀਡਰ ਅੱਜ ਆਪ ਹਾਰ ਚੁੱਕੇ ਨੇ। ਔਰ ਪੰਜਾਬ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਦਿੱਲੀ 'ਚ ਬੜੀ ਬੁਰੀ ਤਰ੍ਹਾਂ ਹਾਰ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਹੋਰ ਇਹਨਾਂ ਨੇ ਬੁਰਾ ਹਾਲ ਕੀਤਾ ਹੋਇਆ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਲੁੱਟ ਰਹੇ ਨੇ, ਮੈਂ Ludhiana ਦੀ ਗੱਲ ਕਰਾਂ, ਇੱਕ ਇੱਕ ਐਮਐਲਏ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਕਰ ਰਿਹਾ, ਜਿਸ ਤਰੀਕੇ ਨਾਲ ਲੋਕਾਂ ਨੂੰ ਲੁੱਟ ਰਿਹਾ ਵੇ, ਉਹ ਸਾਰੀ ਜਨਤਾ ਦੇਖ ਰਹੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਪੰਜਾਬ ਵਿੱਚ ਬਣੇਗੀ ਔਰ ਆਮ ਆਦਮੀ ਦੇ ਪਾਰਟੀ ਦੇ ਐਮਐਲਏ ਜਿਹੜੀ ਗੁੰਡਾਗਰਦੀ ਕਰ ਰਹੇ ਨੇ ਜਾਂ ਜਿਹੜੇ ਝੂਠਾ ਪ੍ਰਚਾਰ ਕਰ ਰਹੇ ਨੇ, ਲੋਕਾਂ ਨੂੰ ਜਿਨ੍ਹਾਂ ਨੇ ਝੂਠੇ ਵਾਅਦੇ ਕੀਤੇ ਨੇ, ਉਹ ਇਹਨਾਂ ਨੂੰ ਆਉਣ ਵਾਲੇ ਟਾਈਮ ਸਬਕ ਸਿਖਾਏਗੀ।
ਸਰ, ਅ, ਜਿਹੜੀ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਆਣੀਆਂ, ਉਹਦੇ ਵਿੱਚ ਬੀਜੇਪੀ ਇਕੱਲੇ ਲੜੇਗੀ ਜਾਂ ਗੱਠਜੋੜ ਦੀ ਸੰਭਾਵਨਾ ਹੈਗੀ ਕਿਸੇ ਪਾਰਟੀ ਨਾਲ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਸਾਡੇ ਦਿੱਲੀ ਦੇ ਵਿੱਚ, ਉਹ ਜੋ ਜੇ ਜੋ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਹਦੇ ਮੁਤਾਬਕ ਹੀ ਜਿਹੜਾ ਵੇ ਪੰਜਾਬ ਦੇ ਚੁਣਾਵ ਲੜੇ ਜਾਣਗੇ। ਅਸੀਂ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਸੇ ਦੇ ਕੋਲ ਕੋਈ ਵੀ ਉਹ ਨਹੀਂ ਹੈਗਾ ਵੀ ਅਸੀਂ ਕਹੀਏ ਵੀ ਅਸੀਂ ਇਕੱਲੇ ਲੜਨਾ ਹੈ ਜਾਂ ਅਸੀਂ ਕਿਸੇ ਦੇ ਨਾਲ ਲੜਨਾ ਹੈ। ਜੋ ਸਾਡੀ ਸੀਨੀਅਰ ਲੀਡਰਸ਼ਿਪ ਜੋ ਸਾਨੂੰ ਕਹੇਗੀ, ਉਹਦੇ ਮੁਤਾਬਕ ਹੀ ਲੜੇ ਜਾਣਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਸੁਣਿਆ, ਇਹ ਲੀਡਰ ਸਾਹਿਬਾਨ ਜਿਹੜੇ ਸੀਗੇ ਬੀਜੇਪੀ ਦੀ ਖੁਸ਼ੀ ਮਨਾ ਰਹੇ ਨੇ ਬੀਜੇਪੀ Ludhiana ਦਫ਼ਤਰ ਦੇ ਵਿੱਚ। ਦਿੱਲੀ ਦੇ ਵਿੱਚ ਜਿਹੜਾ ਹੈਗਾ ਵਾ ਬੀਜੇਪੀ ਨੇ ਅ, ਜਿਹੜਾ ਮੈਦਾਨ ਫਤਿਹ ਕਰ ਲਿਆ ਹੈ, ਉੱਥੇ ਜਿੱਤ ਪ੍ਰਾਪਤ ਕੀਤੀ ਹੈ ਤੇ ਹੁਣ ਜਿਹੜੀ ਅ, ਤਿਆਰੀ ਹੈਗੀ ਆ ਉਹ ਵਿਧਾਨ ਸਭਾ ਸਤਾਈ ਦੀਆਂ ਜਿਹੜੀਆਂ ਚੋਣਾਂ ਵੱਲ ਖਿੱਚ ਲਈ ਗਈ ਹੈ ਤੇ ਸਾਰੇ ਲੀਡਰ ਅ, ਵੱਧ ਚੜ ਕੇ ਜਿਹੜਾ ਹੈਗੇ ਨੇ ਚੋਣ ਪ੍ਰਚਾਰ ਦੇ ਵਿੱਚ ਲੱਗਣ ਦੀਆਂ ਤਿਆਰੀਆਂ ਨੂੰ ਲੈ ਕੇ ਜਿਹੜੇ ਹੈਗੇ ਨੇ ਹੁਣ ਮੀਟਿੰਗਾਂ ਹੋਣਗੀਆਂ। ਉਸ ਤੋਂ ਬਾਅਦ ਅ, ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜਾ ਹੈਗਾ ਇਹਨਾਂ ਵੱਲੋਂ ਕਿਹਾ ਗਿਆ ਵੀ ਅ, ਜਿਹੜਾ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਜਾ ਰਹੀ ਹੈ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana live.